ਕੋਈ ਐਦਾਂ ਦੀ ਮਨੋਕਾਮਨਾ ਨਹੀਂ ਜਿਹੜੀ ਨਹੀਂ ਪੂਰੀ ਹੋਈ ਪਰ ਬੁੱਧਵਾਰ ਦੇ ਇੰਨਾ ਚਾਹ ਹੁੰਦਾ ਵਾ ਮਤਲਬ ਸਾਰਾ ਕੁਝ ਛੱਡ ਦਾਂਗੇ ਬੁੱਧਵਾਰ ਨਹੀਂ ਛੱਡ ਸਕਦੇ ਹੈਗੇ ਰਿਸ਼ਤੇਦਾਰ ਵੀ ਛੱਡਦੇ ਸਾਰੇ ਜੋ ਮੰਗਣਾ ਬਾਬਾ ਜੀ ਤੋਂ ਹੀ ਮੰਗਣਾ ਇੱਥੋਂ ਮਤਲਬ ਕਿ ਕੋਈ ਚੀਜ਼ ਨਹੀਂ ਐਦਾਂ ਦੀ ਜਿਹੜੀ ਨਹੀਂ ਮਿਲਦੀ ਇੱਥੋਂ ਸ਼ਾਂਤੀ ਪੂਰੀ ਮਤਲਬ ਕਿ ਸਕੂਨ ਆਉਂਦਾ ਦੋ ਤਿੰਨ ਬੁੱਧਵਾਰ ਹੁਣ ਆਏ ਨਹੀਂ ਕੋਈ ਮਜਬੂਰੀ ਸੀਗੀ ਪਰ ਸ਼ਾਂਤੀ ਨਹੀਂ ਬਣੀ ਹੈਗੀ ਅੱਜ ਸਕੂਨ ਆਇਆ ਕਿਉਂਕਿ ਜਿੰਦਾ ਵਿਆਹ ਦਾ ਨਹੀਂ ਚਾਹ ਹੁੰਦਾ ਬਸ ਉਹ ਚਾਹ ਵਾ ਤੁਹਾਨੂੰ ਦੱਸਾਂ ਸਭ ਛੱਡ ਦਾਂਗੇ ਰਿਸ਼ਤੇਦਾਰ ਬੁੱਧਵਾਰ ਨਹੀਂ ਛੱਡਾਂਗੇ ਕਦੇ ਵੀ ਬ बस मैं यही कहूंगी कि हर एक मतलब कि अपनी भावना जो भी लेके आਉਂਦੇ ਨੇ ਬਾਬਾ ਜੀ ਸਾਰੀ ਪੂਰੀ ਕਰਦੇ ਨੇ ਟਾਈਮ ਜਰੂਰ ਲੱਗਦਾ ਵਾ ਪਰ ਸਰਦਾ ਰੱਖਣੀ ਪੈਂਦੀ ਆ ਭਾਵਨਾ ਵਾਏ ਗੁਰਜੀ ਕੀ ਫਤਿਹ ਕਿ ਨਾ ਸਕਿੰਦਰਕੋੜ ਕਿਹੜੀ ਜਗਤ ਪਿੰਡ ਬਲਾਰਾ ਕਿੰਨੀ ਕੀ ਦੇਰ ਹੋ ਗਈ ਆ ਤਿੰਨ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ ਮਤਲਬ ਮੇਰੀ ਕੋਈ ਏਦਾਂ ਦੀ ਮਨੋ ਕਾਮਨਾ ਨਹੀਂ ਜਿਹੜੀ ਨਹੀਂ ਪੂਰੀ ਹੋਈ ਕੋਈ ਸਾਂਝੀ ਕਰਨੀ ਚਾਹੁੰ ਮੈਂ ਸਾਂਝੀ ਨਹੀਂ ਕਰਨੀ ਜਾਉਂਗੀ ਮਤਲਬ ਕਿ ਕਰਨੀ ਨਹੀਂ ਮੈਂ ਸਾਂਝੀ ਮਤਲਬ ਪੂਰੀ ਹੋਈ ਆ ਮਤਲਬ ਕੋਈ ਚੀਜ਼ ਨਹੀਂ ਮੈਨੂੰ ਇੱਥੋਂ ਜਿਹੜੀ ਨਹੀਂ ਮਿਲੀ ਪਰ ਬੁੱਧਵਾਰ ਦੇ ਇਨਾਂ ਚਾ ਹੁੰਦਾ ਮਮਾ ਸਾਰਾ ਕੁਝ ਛੱਡ ਦਾਂਗੇ ਬੁੱਧਵਾਰ ਨਹੀਂ ਛੱਡ ਸਕਦੇ ਹੈਗੇ ਰਿਸ਼ਤੇਦਾਰ ਵੀ ਛੱਡਦੇ ਸਾਰੇ ਜੋ ਮੰਗਣਾ ਬਾਬਾ ਜੀ ਤੋਂ ਹੀ ਮੰਗਣਾ ਇੱਥੋਂ ਮਤਲਬ ਕਿ ਕੋਈ ਚੀਜ਼ ਨਹੀਂ ਇਦਾਂ ਦੀ ਜਿਹੜੀ ਨਹੀਂ ਮਿਲਦੀ ਇੱਥੋਂ ਸਕੂਨ ਆ ਮੰਨੂ ਸਦਸ਼ਟੀ ਸ਼ਾਂਤੀ ਪੂਰੀ ਮਤਲਬ ਕਿ ਸਕੂਨ ਆਉਂਦਾ ਦੋ ਤਿੰਨ ਵਾਰ ਬੁੱਧਵਾਰ ਹੁਣ ਆਏ ਨਹੀਂ ਕੋਈ ਮਜਬੂਰੀ ਸੀਗੀ ਪਰ ਸ਼ਾਂਤੀ ਨਹੀਂ ਬਣੀ ਹੈਗੀ ਅੱਜ ਸਕੂਨ ਆਇਆ ਹੈ ਬੁੱਧਵਾਰ ਦੀ ਤਾਂ ਇੱਕ ਜਿੱਦਾਂ ਵਿਆਹ ਦਾ ਨਹੀਂ ਚਾਹ ਹੁੰਦਾ ਬਸ ਉਹ ਚਾ ਵਾ ਤੁਹਾਨੂੰ ਦੱਸਿਆ ਸਭ ਛੱਡ ਦਾਂਗੇ ਰਿਸ਼ਤੇਦਾਰ ਬੁੱਧਵਾਰ ਨਹੀਂ ਛੱਡਾਂਗੇ ਕਦੇ ਵੀ ਬਾਬਾ ਜੀ ਨਹੀਂ ਛਡਾਉ ਇਹ ਸੰਤਾਨ ਨੂੰ ਕੀ ਕਹਿਣਾ ਚਾਹੁੰਦੇ? ਬਸ ਮੈਂ ਇਹੀ ਕਹੂੰਗੀ ਵੀ ਹਰ ਇੱਕ ਮਤਲਬ ਕਿ ਆਪਣੀ ਭਾਵਨਾ ਜੋ ਵੀ ਲੈ ਕੇ ਆਉਂਦੇ ਨੇ ਬਾਬਾ ਜੀ ਸਾਰੀ ਪੂਰੀ ਕਰਦੇ ਨੇ ਟਾਈਮ ਜ਼ਰੂਰ ਲੱਗਦਾ ਵਾ ਪਰ ਸਰਦਾ ਰੱਖਣੀ ਪੈਂਦੀ ਆ ਭਾਵਨਾ ਹਾਂਜੀ ਵਾਯੂ ਗੁਰ ਜੀ ਕੀ ਫਤਿਹ ਵਾਯੂ ਗੁਰ ਜੀ ਕੀ ਫਤਿਹ ਜੀ ਨਾ ਮੈਂ ਸਿਕੰਦਰਕੌਰ ਕਿਹੜੀ ਜਗ੍ਹਾ ਤੋਂ ਪਿੰਡ ਬਲਾਰਾਂ ਕਿੰਦੀ ਕਿੰਨੀ ਦੇਰ ਹੋ ਗਈ ਆਪਾਂ ਤਿੰਨ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ ਮਤਲਬ ਮੇਰੀ ਕੋਈ ਏਦਾਂ ਦੀ ਮਨੋ ਕਾਮਨਾ ਨਹੀਂ ਜਿਹੜੀ ਨਹੀਂ ਪੂਰੀ ਹੋਈ ਕੋਈ ਸਾਂਝੀ ਕਰਨੀ ਚਾਹੁੰਦੀ ਮੈਂ ਸਾਂਝੀ ਨਹੀਂ ਕਰਨੀ ਜਾਊਂਗੀ ਮਤਲਬ ਕਿ ਕਰਨੀ ਨਹੀਂ ਮੈਂ ਸਾਂਝੀ ਮਤਲਬ ਪੂਰੀ ਹੋਈ ਹੈ ਮਤਲਬ ਕੋਈ ਚੀਜ਼ ਨਹੀਂ ਮੈਨੂੰ ਇੱਥੋਂ ਜਿਹੜੀ ਨਹੀਂ ਮਿਲੀ ਪਰ ਬੁੱਧਵਾਰ ਦਾ ਇੰਨਾ ਚਾਹ ਹੁੰਦਾ ਮੈਂ ਮਤਲਬ ਸਾਰਾ ਕੁਝ ਛੱਡ ਦਾਂਗੇ ਬੁੱਧਵਾਰ ਨਹੀਂ ਛੱਡ ਸਕਦੇ ਹੈਗੇ ਰਿਸ਼ਤੇਦਾਰ ਵੀ ਛੱਡ ਤੇ ਸਾਰੇ ਜੋ ਮੰਗਣਾ ਬਾਬਾ ਜੀ ਤੋਂ ਹੀ ਮੰਗਣਾ ਇੱਥੋਂ ਮਤਲਬ ਕਿ ਕੋਈ ਚੀਜ਼ ਨਹੀਂ ਇਦਾਂ ਦੀ ਜਿਹੜੀ ਨਹੀਂ ਮਿਲਦੀ ਇੱਥੋਂ ਸਕੂਨ ਆ ਮਨੁਸੁਦਸ਼ਟੀ ਸ਼ਾਂਤੀ ਪੂਰੀ ਮਤਲਬ ਕਿ ਸਕੂਨ ਆਉਂਦਾ ਦੋ ਤਿੰਨ ਵੱਧਵਾਰ ਹੁਣ ਆਏ ਨਹੀਂ ਕੋਈ ਮਜਬੂਰੀ ਸੀਗੀ ਪਰ ਸ਼ਾਂਤੀ ਨਹੀਂ ਮਿਲੀ ਹੈਗੀ ਅੱਜ ਸਕੋਨ ਆਇਆ ਕਿ ਬੁੱਧਵਾਰ ਦੀ ਤਾਂ ਇੱਕ ਜਿੱਦਾਂ ਵਿਆਹ ਦਾ ਨਹੀਂ ਚਾਹ ਹੁੰਦਾ ਬਸ ਉਹ ਚਾਹ ਵਾ ਤੁਹਾਨੂੰ ਦੱਸਿਆ ਸਭ ਛੱਡ ਦਾਂਗੇ ਰਿਸ਼ਤੇਦਾਰ ਬੁੱਧਵਾਨੀ ਛੱਡਾਂਗੇ ਕਦੇ ਵੀ ਬਾਬਾ ਜੀ ਨਾ ਹੀ ਛਡਾਉਣ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਬਸ ਮੈਂ ਇਹੀ ਕਹੂੰਗੀ ਵੀ ਹਰ ਇੱਕ ਮਤਲਬ ਕਿ ਆਪਣੀ ਭਾਵਨਾ ਜੋ ਵੀ ਲੈ ਕੇ ਆਉਂਦੇ ਨੇ ਬਾਬਾ ਜੀ ਸਾਰੀ ਪੂਰੀ ਕਰਦੇ ਨੇ ਟਾਈਮ ਜ਼ਰੂਰ ਲੱਗਦਾ ਵਾ ਪਰ ਸਰਦ ਰੱਖਣੀ ਪੈਂਦੀ ਆ ਭਾਵਨਾ ਹਾਂਜੀ ਵਾਇਗੁਰ ਜੀ ਕੀ ਫਤਿਹ ਵਾਇਗੁਰ ਜੀ ਕੀ ਫਤਿਹ ਕੀ ਨਾ ਸਕਿੰਦਰਕੋੜ ਕਿਹੜੀ ਜਗ੍ਹਾ ਪਿੰਡ ਬਲਾਰਾ ਕਿੰਨੀ ਕਿਤੇ 3 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ ਮਤਲਬ ਮੇਰੀ ਕੋਈ ਏਦਾਂ ਦੀ ਮਨੋਕਾਮਨਾ ਨਹੀਂ ਜਿਹੜੀ ਨਹੀਂ ਪੂਰੀ ਹੋਈ ਕੋਈ ਸਾਂਝੀ ਕਰਨੀ ਜਾਉਂਗੀ ਮੈਂ ਸਾਂਝੀ ਨਹੀਂ ਕਰਨੀ ਜਾਉਂਗੀ ਮਤਲਬ ਕਿ ਕਰਨੀ ਨਹੀਂ ਮੈਂ ਸਾਂਝੀ ਮਤਲਬ ਪੂਰੀ ਹੋਈ ਹੈ ਮਤਲਬ ਕੋਈ ਚੀਜ਼ ਨਹੀਂ ਮੈਨੂੰ ਇੱਥੋਂ ਜਿਹੜੀ ਨਹੀਂ ਮਿਲੀ ਪਰ ਬੁੱਧਵਾਰ ਦੇ ਇਨਾਂ ਚਾਹ ਹੁੰਦਾ ਮੈਂ ਮਰੋ ਸਾਰਾ ਕੁਝ ਛੱਡ ਦਾਂਗੇ ਬੁੱਧਵਾਰ ਨਹੀਂ ਛੱਡ ਸਕਦੇ ਹੈਗੇ ਰਿਸ਼ਤੇਦਾਰ ਵੀ ਛੱਡ ਤੇ ਸਾਰੇ ਜੋ ਮੰਗਣਾ ਬਾਬਾ ਜੀ ਤੋਂ ਮੰਗਣਾ ਇੱਥੋਂ ਮਤਲਬ ਕਿ ਕੋਈ ਚੀਜ਼ ਨਹੀਂ ਏਦਾਂ ਦੀ ਜਿਹੜੀ ਨਹੀਂ ਮਿਲਦੀ ਇੱਥੋਂ سکوناں ماں نوں سدھو اسٹو شانت پوری مطلب کہ سکون ਆਉਂਦਾ دو تین ਵੱਧ ਵਾਰ ਹੁਣ ਆਏ ਨਹੀਂ ਕੋਈ ਮਜਬੂਰੀ ਸੀਗੀ ਪਰ ਸ਼ਾਂਤੀ ਨਹੀਂ ਮਿਲੀ ਹੈਗੀ ਅੱਜ ਸਕੂਨ ਆਇਆ ਹੈ ਵੱਧ ਵਾਰ ਦੀ ਤਾਂ ਇੱਕ ਜਿੱਦਾਂ ਵਿਆਹ ਦਾ ਨਹੀਂ ਚਾਹ ਹੁੰਦਾ بس ਉਹ ਚਾਹ ਵਾਸ ਤੁਹਾਨੂੰ ਦੱਸਾਂ ਸਭ ਛੱਡ ਦਾਂਗੇ ਰਿਸ਼ਤੇਦਾਰ ਬੁੱਧਵਾਨ ਨਹੀਂ ਛੱਡਾਂਗੇ ਕਦੇ ਵੀ ਬਾਬਾ ਜੀ ਨਾ ਹੀ ਛਡਾਉਣਾ ਤੇ ਸੰਗਤਾਂ ਨੂੰ ਕੀ کہنا ਕੰਮ ਬਸ ਮੈਂ ਇਹੀ ਕਹੂੰਗੀ ਵੀ ਹਰ ਇੱਕ ਮਤਲਬ ਕਿ ਆਪਣੀ ਭਾਵਨਾ ਜੋ ਵੀ ਲੈ ਕੇ ਆਉਂਦੇ ਨੇ ਬਾਬਾ ਜੀ ਸਾਰੀ ਪੂਰੀ ਕਰਦੇ ਨੇ ਟਾਈਮ ਜ਼ਰੂਰ ਲੱਗਦਾ ਵਾ ਪਰ ਸਰਦਾ ਰੱਖਣੀ ਪੈਂਦੀ ਆ ਭਾਵਨਾ ਹਾਂਜੀ ਵਾਏ ਗੁਰੂ ਜੀ ਕੀ ਫਤਿਹ